असी जो इंफोरमे आई है कि रात सुल्तानपुर लोधी दाना मंडी के बच्चे लाश मिली है लाश की पूरी शिनाख्त तो बाद पता लग गया कि एक बंदा है हनी कुमार जोड़ा कि सुल्तानपुर लोधी के बीजेपी युवा मोर्चा का प्रधान भी है वो किसी ने बड़ी बरू मतलब हत्या की मर्डर किया ਪਰ ਜਦੋਂ ਸਾਰੀ ਇਨਵੈਸਟੀਗੇਸ਼ਨ ਸਾਡੀ ਪ੍ਰੋਗਰੈਸ ਕੀਤੀ ਤਾਂ ਰਾਤ ਦੇ ਵਿੱਚ ਕੱਲ ਅਸੀਂ ਦੋ ਬੰਦੇ ਰਾਉਂਡ ਅਪ ਕੀਤੇ ਸੀ ਉਹਦੇ ਵਿੱਚ ਮੈਂ ਕੱਲ ਵੀ ਤੁਹਾਨੂੰ ਦੱਸਿਆ ਕਿ ਇੱਕ ਬੰਦਾ ਕਨਿਕ ਹੈਗਾ ਉਹਨੂੰ ਅਸੀਂ ਰਾਉਂਡ ਅਪ ਕੀਤਾ ਸੀ ਪਰ ਸਾਡੀ ਜਿਹੜੀ ਕਪੂਰਥਲਾ ਫੋਰਸ ਦੀ ਟੀਮ ਹੈ ਇਹਨਾਂ ਨੇ ਬੜੀ ਵਧੀਆ ਤਰੀਕੇ से ਸੀਆਈਏ ਔਰ ਡੀਐਸਪੀ ਸੁਲਤਾਨਪੁਰ ਲੋਧੀ ਔਰ ਡੀਐਸਪੀ ਡੀ ਸਾਹਿਬ ਨੇ ਬੜੀ ਤਰੀਕੇ ਨਾਲ ਇਹਨਾਂ ਨੂੰ ਰਾਉਂਡ ਅਪ ਕਰਕੇ ਔਰ ਵਿਦਨ ਕਿਊ ਆਵਰਸ ਅਸੀਂ ਸਾਰੇ ਬੰਦੇ ਮੌਡਰ ਦੇ ਰਾਉਂਡ ਅਪ ਕਰ ਲਏ ਆਂ ਉਨ ਮੈ ਤੁਹਾਨੂੰ ਦੱਸ ਦੇਣਾ ਇਹ ਕਿ ਕਿਹਨ ਹਾਲਾਤਾਂ ਦੇ ਵਿੱਚ ਇਹ ਮਰਡਰ ਹੋਇਆ ਹੈ ਦੋ ਗਰੁੱਪ ਹੈ ਬੰਦਿਆਂ ਦੇ ਇੱਕ ਗਰੁੱਪ ਹੈਗਾ ਹਨੀ ਕੁਮਾਰ ਹੈ ਉਹਦੇ ਨਾਲ ਦੋ ਬੰਦੇ ਹੋਰ ਹੈ ਦੂਜਾ ਗਰੁੱਪ ਹੈਗਾ 카ਟ ਤੇ ਕਰਨ ਗगन बाबा ਨਵੀਨ ਗੌਤਮ ਇਹ ਬੰਦੇ ਨੇ ਪਹਿਲੇ ਇਹ ਸਾਰੇ ਬੰਦੇ ਇੱਕੋ ਹੀ ਕਮੇਟੀ ਦੇ ਵਿੱਚ ਰਾਮੀਲਾ ਦੇ ਵਿੱਚ ਕੰਮ ਕਰਦੇ ਸੀ ਪਰ ਇਹਨਾਂ ਦੀ ਉੱਥੇ ਆਪਸ ਦੇ ਵਿੱਚ ਕਿਸੇ ਦੇ ਨਾਲ ਲੜਾਈ ਹੋਣ ਕਰਕੇ ਤੂ ਤੂ ਮੈਂ ਮੈਂ ਹੋ ਗਈ ਸੀ तो परसों जदों ये हनी कुमार और ये दो साथी जड़े हस्पताल दाखिल हैं ये उत्थे दाना मंडी के बाहर किसी थान त खड़े से जदों एक कार्तिक और गगन बाबा ये सारे इतों गए हैं तो उन्होंने इन्हों ललकारे मारे हैं और थोड़ा बहुत लड़ाई हुई इन्ही फिर ये गगन बाबा जड़ा है इन्हें अपनी क्रिच कट के ना और बंदे पहले भी इन्हों परचे हैं गगन बाबा जड़ा पहले भी तीन सौ दो बरी हुआ है ਸੋ ਇਹਦੇ ਉੱਪਰ ਇਹ ਗੱਡੀ ਦੇ ਵਿੱਚ ਆਪਣੇ ਹਥਿਆਰ ਹੀ ਰੱਖਦੇ ਆ ਇਹਨਾਂ ਦੇ ਨਾਲ ਅਸੀਂ ਜੋ ਹੁਣ ਤੱਕ ਅਸੀਂ ਕਾਫੀ ਤੇਜ਼ਦਾਰ ਹਥਿਆਰ ਇਹਨਾਂ ਤੋਂ ਬਰਾਮਤ ਕਿਤੇ ਹੈ ਇਹਨੇ ਆਪਣੀ ਇੱਕ ਰਿਚ ਕੱਟ ਕੇ ਉਹਦੇ ਹਾਰਟ ਦੇ ਵਿੱਚ ਮਾਰੀ ਹੈ ਤਾਂ ਉਹਦੀ ਓਨ ਦਾ ਸਪਾਟ ਡੈਥ ਹੋਈ ਹੈ ਔਰ ਸਾਈਕਲ ਔਰ ਬਾਕੀ ਜੋ ਚੈਨੇ ਚੋਨੇ ਹੈ ਉਸੇ ਉਹਦਾ ਗਲਾ ਵੀ ਅਜਾ ਬੰਦਾ ਹੈ ਤਾਂ ਉੱਥੇ ਕਾਫੀ ਲੜਾਈ ਹੋਈ ਹੈ ਲੜਾਈ ਕੇ ਬਾਅਦ ਇਹ ਫਰਾਰ ਹੋ ਗਏ ਉੱਥੋਂ ਨਿਕਲ ਕੇ ਰਾਤੀ ਕਰੀਬ 1.5 ਵਜੇ ਪਹੁੰਚੇ ਫਗਵਾੜੇ ਪਹੁੰਚ ਗਏ ਫਗਵਾੜੇ ਤੋਂ ਫਿਰ ਇਹਨਾਂ ਨੇ ਆਪਣੇ ਇੱਕ ਫਰੈਂਡ ਨੂੰ ਕਾਲ ਕੀਤਾ ਫਰੈਂਡ ਨੂੰ ਕਾਲ ਕਰਕੇ ਫਿਰ ਇਹ ਜਲੰਧਰ ਮਤਲਬ ਆਪਣੀ ਲੋਕਛਿਤ ਕੇ ਇਹ ਉੱਥੇ ਰਹਿ ਰਹੇ ਸੀ ਤੋਂ ਸਾਡੀ ਟੀਮ ਨੇ ਬੜੀ ਵਧੀਆ ਟੈਕਨੀਕਲ ਇਨਵੈਸਟੀਗੇਸ਼ਨ ਕਰਕੇ ਔਰ ਹਿਊਮਨ ਇੰਟੈਲੀਜੈਂਸ ਕਰਕੇ ਇਹਨਾਂ ਨੂੰ ਰੌਂਡ ਅਪ ਕੀਤਾ ਹੁਣ ਅਸੀਂ ਸਾਰੇ ਆ ਕਿਉਂ ਜਿਹੜੇ ਇਹਦੇ ਹਨ ਉਹ ਰੌਂਡ ਅਪ ਕਰ ਲਏ ਹਨ ਮੈਂ ਤੁਹਾਨੂੰ ਇਹਨਾਂ ਦੇ ਨਾਮ ਦੱਸ ਦੇਣੇ ਹਨ ਕਾਰਤਿਕ ਉਰਫ ਕਾਈ ਇਹ ਵੀ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ ਮੋਲਾ ਸੈਦਾ ਗਗਨ ਔਰ ਬਾਬਾ ਇਹ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ ਜੋਲਾ ਸਿੰਘ ਨਗਰ ਦਾ तीजा बंदा है करण उर्फ बिल्ला ए भी वासी है साय ये सुल्तानपुर लोधी का रहने वाला है गौतम और नवीन और बाकी दड़े जो बंदे असी कल राउंड अप किसी से वो भी इन दाल हैं एक गरारी एक किर्च दो दातर और एक स्विफ्ट कार पी बी फोर्टी वन डी एट नाइन नाइन एट असी बराबद की है तो साड़ी पुलिस टीम दी, आ, बड़ी व्यापल है कि अः विदिन सात आठ घंटे ये मर्डर केस के सारे ये मुलजम है इन्हना अरेस्ट कर लिया है